ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਵੈਸੇ ਆਪਾਂ ਆਪਣੇ ਪੇਜ ਤੇ ਸਿਰਫ ਆਪਾਂ ਆਪਦੇ ਸਾਧਨ ਹੀ ਪਾਉਂਦੇ ਆ, ਪਰ ਜਿਹੜਾ ਇਹ ਹੈ, ਇਹ ਆਪਣੇ ਪਿੰਡ ਦਾ ਆਪਣਾ ਦੋਸਤ ਆ ਮੁੰਡਾ, ਇਹਦਾ ਟਰੈਕਟਰ ਇਹਨੇ ਸੇਲ ਕਰਨਾ। ਆਜੋ ਆਪਾਂ ਕਰਦੇ ਆਂ ਪੂਰੀ ਗੱਲਬਾਤ। ਕੀ ਹਾਲ ਆ ਬਾਈ ਸ਼ਿੰਦੇ?
ਵਧੀਆ ਵਧੀਆ ਬਾਈ।
ਬਾਈ ਦਾ ਨਾਂ ਸ਼ਿੰਦਾ ਹੈ। ਬਾਈ, ਕਿਹੜਾ ਮਾਡਲ ਟਰੈਕਟਰ ਬਾਰੇ ਦੱਸੋ।
ਅਠਾਨਵੇਂ ਮਾਡਲ ਟਰੈਕਟਰ ਆ ਬਾਈ।
ਠੀਕ ਹੈ ਬਾਈ।
ਤੇ ਆਪਣੇ ਕੋਲ ਚਾਰ ਪੰਜ ਸਾਲ ਹੋ ਗਏ ਟਰੈਕਟਰ ਆਏ ਨੂੰ।
ਠੀਕ ਹੈ ਜੀ।
ਤੇ ਬਾਈ ਦੇ ਵਧੀਆ ਕੰਮ ਕਰਦਾ ਬਾਈ।
ਇਹ ਬਾਈ ਕੋਲੇ ਟਰੈਕਟਰ ਜਿਹੜਾ ਇਹ ਅਠਾਨਵੇਂ ਮਾਡਲ ਆ ਬਾਈ ਜੀ, ਰਾਜਸਥਾਨ ਨੰਬਰ ਹੈ। ਚਾਰ ਪੰਜ ਸਾਲ ਹੋ ਗਏ ਬਾਈ ਨੂੰ ਘਰੇ ਰੱਖਿਆ ਹੋਇਆ। ਬਹੁਤ ਵਧੀਆ ਟਰੈਕਟਰ ਦੀ ਕੰਡੀਸ਼ਨ ਹੈ। ਮੈਂ ਤੁਹਾਨੂੰ ਪੱਲਾ ਚੱਕ ਕੇ ਦਿਖਾਉਣਾ ਟਰੈਕਟਰ ਦਾ ਵਿੱਚੋਂ ਵਿੱਚੋਂ। ਰਾਜਸਥਾਨ ਨੰਬਰ ਹੈ, ਕਿਸੇ ਰਾਜਸਥਾਨ ਵਾਲੇ ਭਰਾਵਾਂ ਨੂੰ ਚਾਹੀਦਾ ਹੋਵੇ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਪੂਰੀ ਚੰਗੀ ਪੰਜ ਸੱਤ ਮਾਡਲ ਟਰੈਕਟਰ ਦੀ ਕੰਡੀਸ਼ਨ ਹੈ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਟਾਇਰ ਇਹਦੇ ਅੱਸੀ ਪੈਸਿਆਂ ਵਾਂਗੂ ਟਾਇਰ ਨੇ ਜੇ ਕੇ ਕੰਪਨੀ ਦੇ। ਪਿਛਲੇ ਬਾਈ ਨੇ ਚੌਦਾਂ ਵਾਲੇ ਪਾਏ ਹੋਏ ਆ, ਸੀਐਟ ਕੰਪਨੀ ਦੇ ਹੈਗੇ ਆ, ਪੰਤਾਲੀ ਪੰਜਾਹ ਪੈਸੇ ਟਾਇਰ ਹੈ। ਮਗਰਾੜਾਂ ਮਗਰੂੜਾਂ ਦਾ ਸਾਰਾ ਓਰੀਜਨਲ ਹੈ। ਮਗਰਾੜਾਂ ਦੇ ਸਾਈਡਾਂ ਤੋਂ ਗੋਲੇ ਪਟਾ ਕੇ ਗਲਣ ਦੀ ਸਮੱਸਿਆ ਆ ਜਾਂਦੀ ਸੀ। ਪੂਰੀ ਵਧੀਆ ਮੋਟੀ ਐਂਗਲ ਲਵਾ ਕੇ ਬਾਈ ਨੇ ਮਗਰਾੜ ਲਾਏ ਹੋਏ ਨੇ ਟਰੈਕਟਰ ਦੇ। ਬਾਕੀ ਤੁਸੀਂ ਬਾਡੀ ਦੀ, ਰਿਮਾਂ ਰੁਮਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਈ, ਕੀ ਲੋੜ ਪੈ ਗਈ ਆਪਾਂ ਨੂੰ ਇਹਨੂੰ ਵੇਚਣ ਦੀ ਹੁਣ?
ਬਾਈ, ਆਪਣੇ ਕੋਲੇ ਦੋ ਟਰੈਕਟਰ ਆ।
ਠੀਕ ਹੈ ਜੀ।
ਆਪਾਂ ਪਹਿਲਾਂ ਵਾਹਣ ਠੇਕੇ ਤੇ ਲੈਂਦੇ ਸੀ, ਹੁਣ ਵਾਹਣ ਆਪਾਂ ਛੱਡਤਾ ਠੇਕੇ ਤੇ ਲੈਣਾ, ਤੇ ਦੋ ਟਰੈਕਟਰ ਸੀ, ਫਿਰ ਘਰੇ ਖੜੇ ਦਾ ਕੋਈ ਮਤਲਬ ਹੈ ਨਹੀਂ ਸੀ, ਸੀਗਾ ਸੇਲ ਕਰ ਦਈਏ ਆਪਾਂ ਟਰੈਕਟਰ।
ਅੱਛਾ, ਬਾਈ ਕੋਲੇ ਦੋ ਟਰੈਕਟਰ, ਇੱਕ ਸਵਰਾਜ ਅੱਠ ਸੌ ਪਚਵੰਜਾ ਉਹ ਬਾਈ ਨੇ ਘਰੇ ਰੱਖ ਲਿਆ, ਇਹ ਵੇਚਣਾ। ਪਹਿਲਾਂ ਵਾਹੀ ਠੇਕੇ ਤੇ ਲੈਂਦੇ ਸੀ, ਇਸ ਸਾਲ ਨਹੀਂ ਲਈ। ਵਾਹੀ ਲੈਣ ਤੋਂ ਬਾਅਦ ਵੀ ਟਰੈਕਟਰ ਨੂੰ ਉਹਨਾਂ ਨੇ ਰਾਏ ਨਹੀਂ ਬਣੀ ਪਹਿਲਾਂ ਤੇ, ਪਰ ਹੁਣ ਇਹਨਾਂ ਦੀ ਰਾਏ ਬਣੀ ਆ ਵੀ ਟਰੈਕਟਰ ਆਪਾਂ ਸੇਲ ਕਰ ਦਈਏ। ਟਰੈਕਟਰ 'ਚ ਕੋਈ ਕਮੀ ਨਹੀਂ। ਭਰਾ, ਦੇਣਾ ਕਿੰਨੇ ਦਾ?
ਦੇਣਾ ਵੀਰੇ ਮੁੱਲ ਕਰਦੇ ਆਪਾਂ ਇੱਕ ਪਚੱਤਰ,
ਠੀਕ ਹੈ, ਲਾਸਟ ਕਿੰਨੇ ਦਾ ਦੇ ਦਾਂਗੇ ਆਪਾਂ?
ਲਾਸਟ ਇੱਕ ਪੈਂਹਠ ਚ ਦੇ ਦਾਂਗੇ।
ਲਓ ਬਈ ਦੋਸਤੋ, ਲਾਸਟ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਚ ਦੇ ਦੂਗਾ। ਬਾਕੀ ਕੋਈ ਗੱਲ ਨਹੀਂ, ਆਪਾਂ ਬਾਈ ਦਾ ਨੰਬਰ ਵੀ ਪਾਵਾਂਗੇ ਤੇ ਆਪਣਾ ਆਪ ਦਾ ਨੰਬਰ ਵੀ ਪੇਜ ਤੇ ਚੱਲਦਾ। ਜੇ ਕਿਸੇ ਨੇ ਲੈਣ ਆਉਣਾ ਹੋਵੇ, ਕੋਈ ਨਹੀਂ, ਆਪਾਂ ਆਪਦੇ ਚੈਨਲ ਤੋਂ ਵੀਡੀਓ ਪਾਈ ਹੈ ਤੇ ਆਪਾਂ ਥੋੜਾ ਮੋਟਾ ਤੁਹਾਡਾ ਮਾਣ ਤਾਣ ਹੋਰ ਜ਼ਰੂਰ ਕਰਾ ਦਾਂਗੇ। ਧੰਨਵਾਦ ਦੋਸਤੋ।
ਟਰੈਕਟਰ ਜੀ ਬਈ ਚੈੱਕ ਕਰਾ ਦੇ, ਪੂਰਾ ਸਾਫ ਸੁਥਰਾ ਟਰੈਕਟਰ ਆ, ਕਿਤੇ ਰੰਗ ਨਹੀਂ ਵੱਜਿਆ,
ਪੂਰਾ ਸਾਫ ਸੁਥਰਾ ਟਰੈਕਟਰ ਹੈ, ਕਿਤੇ ਰੰਗ ਨਹੀਂ ਵੱਜਿਆ। ਟਰੈਕਟਰ ਦੀ ਇੰਜਨ ਗੇਅਰ ਦੀ ਬਾਈ ਦੀ ਗਾਰੰਟੀ ਹੈ। ਬਾਕੀ ਸਾਡੇ ਕੋਲੇ ਚੱਲਦਾ, ਪੰਜ ਛੇ ਸਾਲ ਹੋ ਗਏ। ਆਹ ਸਟਿੱਕਰ ਸਟੁੱਕਰ ਆ ਜਿਹੜੇ ਓਰੀਜਨਲ ਹੀ ਪਏ ਆ ਬਾਈ ਦੇ,
ਓਰੀਜਨਲ ਹੀ ਆ ਬਾਈ ਸਾਰੇ।
ਸਾਰੇ ਆਹ ਸਟਿੱਕਰ ਓਰੀਜਨਲ ਹੀ ਹੈ। ਬਸ ਆ ਸਾਈਡ ਤੇ ਸੋਹਣੇ ਹੋਣ ਕਰਕੇ ਇੱਕ ਲਾਲ ਕੰਨੀ ਜੀ ਲਾਈ ਆ ਬਾਈ ਨੇ, ਤੇ ਬਾਕੀ ਟਰੈਕਟਰ ਪੂਰਾ ਸਾਫ਼ ਹੈ। ਫੇਰ ਵੀ ਆਪਾਂ ਬੈਠੇ ਆ, ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਆਪਾਂ ਇਹਨੂੰ ਚੱਲਦਾ ਦੇਖਿਆ। ਤੇ ਬਾਈ, ਇਹਦੇ ਨਾਲ ਫੱਟੀ ਦੇਵਾਂਗੇ?
ਫੱਟੀ ਡੰਡਾ ਸਭ ਕੁਝ ਮਿਲੂ
ਫੱਟੀ, ਡੰਡਾ, ਸਮਾਨ, ਛਤਰੀ ਸਾਰਾ ਕੁਝ ਹੈਗਾ ਬਾਈ ਜੀ। ਜਿਹੜਾ ਸਮਾਨ ਇਹਦੇ ਨਾਲ ਇਸ ਵੇਲੇ ਨਹੀਂ, ਉਹ ਵੀ ਆਪਾਂ ਦੇਵਾਂਗੇ।
ਓਕੇ।
ਧੰਨਵਾਦ ਦੋਸਤੋ।